ਏ ਓਪ ਮੱਖਰ ਨੇ ਕਦੇ ਐਸ ਫੁੱਲ ਤੇ ਮੇਰਾ ਯਾਰ तितਲੀਆਂ ਵਰਗਾ ਕਦੇ ਐਸ ਫੁੱਲ ਤੇ ਕਦੇ ਗੋਲ ਫੁੱਲ ਮੈਂ ਤਾਂ ਬਹੁਤ ਉਸ ਸਪਾਈਕਰੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਹਾਂ ਇਹ तितਲੀ ਦੱਸੀ ਜਰਾ ਕਿੱਥੇ ਕਿੱਥੇ ਬੈਠੀ ਚਾਰ ਥਾਵਾਂ ਤੇ ਬੈਗੀ तितਲੀ ਤੇਰੀ ਉਹ ਸਾਈਕਲ ਦੇ ਵੀ ਸਟੈਂਡ ਹੁੰਦਾ ਉਹ ਦੋਜੀਆਲੇ ਮੋਟਰਸਾਈਕਲ ਨੇ ਜਿੱਦਨੂੰ ਡੇਡਾ ਕਰਦਾ ਉਧਰ ਵੀ ਹੋ ਜਾਂਦੇ ਮਾਰਿਓ ਅਖੇ ਜੀ ਖੇਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ ਆ ਮੇਰੀ ਲੱਤ ਦਿਖਾਈ ਜਰਾ ਕਰ ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀ ਉੱਥੇ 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 ਹੀ ਖੜੀ ਆ ਤੇ ਤੇਰੀ ਤੇਰੀ ਆਪਣੀ ਦਿਖਾ ਜ਼ਰਾ ਔਕਾਤ ਜਦੋਂ ਟੀਚਰੀਵਾਲ ਨੇ ਮੰਗੀ ਸੀ ਨਾ ਮਾਫੀ ਬਿਕਰਮਜੀਤਿਓ ਤੋਂ ਡਰਦਿਆਂ ਨੇ ਹਾਏ ਪਰਚਾ ਡਿਫਰਮੇਸ਼ਨ ਦਾ ਹੋ ਗਿਆ ਇੱਕ ਟੂਚੀਅਲ ਕੇਸ ਹੋਇਆ ਸੀ ਡਿਫਰਮੇਸ਼ਨ ਦਾ ਮੈਂ ਕਰੇ 15 17 ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮਜੀਤਿਆ ਜੀ ਮuje ਮਾਫ ਕਰ ਦੋ ਉਸ ਟੈਂਡ ਹੈ ਕਿ ਦੋਧੀਆਂ ਵਾਲਾ ਸਟੈਂਡ ਹੈ ਦੋਧੀਆਂ ਤੋਂ ਵੀ ਭੈੜਾ ਨਿਰਾਤਾ ਚੱਲ ਦੂਜੀਆਂ ਰੂਹਤ ਤੇਰਾ ਤਾਂ ਦੂਜੀਆਂ ਨਾਲੋਂ ਵੀ ਭੈੜਾ ਸਟੈਂਡ ਔਰ ਤੂੰ ਕਲਾਕਾਰ ਹੈ ਕਿੱਥੋਂ ਦਾ ਦੱਸ ਮੈਨੂੰ ਜ਼ਰਾ ਤੈਨੂੰ ਲੋਕੀ ਤੇਰਾ ਨਾਮ ਮੈਂ ਨਹੀਂ ਕਹਿੰਦਾ ਤੇਰਾ ਨਾਮ ਰੱਖਿਆ ਲੋਕਾਂ ਨੇ ਭੰਡ ਤੇਰਾ ਨਾਮ ਰੱਖਿਆ ਲੋਕਾਂ ਨੇ ਝੰਡਾ ਤੇਰੇ ਜੋਤਰ ਜੋ ਤੁਸੀਂ ਪਹਿਲੀ ਘਰ ਵਾਲੀ ਦੇ ਨਾਲ ਮਿਸਬੀਹੇਵ ਕਰਦੇ ਕੁੱਟਦੇ ਮਾਰਦੇ ਸੀ दारू ਪੀ ਕੇ ਉਹਨੇ ਆਣ ਕੇ ਪਬਲਿਕ ਡੋਮੇਨ 'ਚ ਕੀਆ ਪ੍ਰਤਾਪ ਬਾਜਵਾ ਦੇ ਕਿਸੇ ਬੱਚੇ ਨੇ ਪ੍ਰਤਾਪ ਬਾਜਵਾ 'ਤੇ ਇਦਾਂ ਦੀ ਕੋਈ ਇਲਜ਼ਾਮ ਲਾਇਆ ਕਦੀ ਦੇਖੋ ਮੈਂ ਕਿਸੇ ਦਾ ਕੋਈ ਸਪੋਰਟਰ ਨਹੀਂ ਲੇਕਿਨ ਅਮਰਿੰਦਰ ਸਿੰਘ ਨੂੰ ਲੋਕੀ ਕਹਿੰਦੇ ਸੀ ਕੈਪਟਨ ਸਾਹਿਬ ਆ ਰਹੇ ਨੇ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਸੀ ਵੱਡੇ ਬਾਦਲ ਸਾਹਿਬ ਆ ਰਹੇ ਨੇ ਜੀ ਹਾਲਾਂਕਿ ਮੈਂ ਤਾਂ ਐਦਾਂ ਰਿਹਾ ਉਹਨਾਂ ਦੇ ਨਾਲ ਪਰਚੇ ਮਿਲਦੇ ਵੀ ਉਹਨਾਂ ਨੇ ਦਰਜ ਕੀਤੇ ਨੇ ਪਰ ਅੱਜ ਕੀ ਕਹਿੰਦੇ ਉਹ ਜਾਂਦਾ ਭਗਵੰਤ ਸੁਖਪਾਲ ਖੈਰਾ ਤੇ ਮੁੱਖ ਮੰਤਰੀ ਭਗਵੰਤ ਮਾਨ ਵਿਚਾਲੇ ਮਾਹੌਲ ਪੂਰੀ ਤਰ੍ਹਾਂ ਘਰਮੇ ਮੁੱਖ ਮੰਤਰੀ ਨੇ ਵਿਧਾਨ ਸਭਾ ਅੰਦਰ ਖੈਰਾ ਤੋਂ ਉਹਨਾਂ ਦਾ ਸਟੈਂਡ ਪੁੱਛਿਆ ਅਤੇ ਪਾਰਟੀ ਬਦਲਣ ਨੂੰ ਲੈ ਕੇ ਉਹਨਾਂ ਤੇ ਭਰੀ ਸਭਾ 'ਚ ਤੰਜ ਕਸੇ ਤਾਂ ਹੁਣ ਖੈਰਾ ਨੇ ਵੀ ਮੁੱਖ ਮੰਤਰੀ ਨੂੰ ਤੋੜ ਮੱਝਾਬ ਦਿੱਤਾ ਹੈ ਸੁਖਪਾਲ ਖੈਰ ਨੇ ਮੁੱਖ ਮੰਤਰੀ ਮਾਨ ਨੂੰ ਉਹਨਾਂ ਵੱਲੋਂ ਬਦਲੀਆਂ ਪਾਰਟੀਆਂ ਗਿਣਵਾਉਂਦਿਆ ਕੇਜਰੀਵਾਲ ਦੀ ਮਵਾਫੀ ਈਛਾਤ ਕਰਵਾਈਏ ਖੈਰ ਅਮਤਾਬਕ ਉਹ ਅਜ ਵੀ ਆਪਣੇ ਸਟੈਂਡ ਤੇ ਪੂਰੀ ਤਰ੍ਹਾਂ ਕਾਇਮ ਨੇ ਕਿਤਲੀ ਆਲੀ ਗੱਲ ਸੁਣੋ ਤੇਰੇ ਨਾਲ ਦੀ ਵੱਡੀ ਤਿਤਲੀ ਤਾਂ ਹੈ ਹੀ ਨਹੀਂ ਕਿ ਤੇ ਨਾਲ ਜਿਹੜੇ ਤੇਰੇ ਪਿੱਛੇ ਬੈਠੇ 40 45 ਉਹ ਵੀ ਤਿਤਲੀਆਂ ਨੇ ਮੈਂ ਤੈਨੂੰ ਗਿਣਾ ਦਿੰਦਾ ਵਾਂ ਪਹਿਲਾਂ ਭਗਵੰਤ ਸਿੰਘ ਮਾਨ ਨੇ ਆਪਣਾ ਪੋਲੀਟੀਕਲ ਕੈਰੀਅਰ ਜਿਹੜਾ ਸ਼ੁਰੂ ਕੀਤਾ ਉਹ ਸਰਦਾਰ ਬਲਵੰਤ ਸਿੰਘ ਰਾਮੂ ਵਾਲੀਆ ਸਾਡੇ ਪੰਜਾਬ ਦੇ ਬਹੁਤ ਅੱਛੇ ਆਗੂ ਨੇ ਉਹਨਾਂ ਦਾ ਚੇਲਾ ਬਣ ਕੇ ਵਿਚ ਵਿਚ ਦੀ ਸੁਖਬੀਰ ਬਾਦਲ ਦੀਆਂ ਤਾਰੀਫਾਂ ਵੀ ਕੀਤੀਆਂ ਉਹਦੇ ਕਬੱਡੀ ਟੂਰਨਾਮੈਂਟ ਤੇ ਜਾ ਕੇ ਬਹੁਤ ਮਤਲਬ ਥੱਲੇ ਨੀਵੇਂ ਹੋ ਕੇ ਲਗਭਗ ਤਲਵਾਇ ਛੱਟ ਟਾਈਪ ਫਿਰ ਆ ਗਈ ਗੱਲ ਜੀ ਅੱਗੇ ਪੀ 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 ਵੈਸੇ ਟੁੱਕਦਾ ਵੀ ਆ ਤੁਹਾਡੇ ਤੇ ਪੀ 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 ਔਰ ਫਿਰ ਤੁਸੀਂ ਬਣ ਕੇ ਚੇਲੇ ਮਨਪ੍ਰੀਤ ਸਿੰਘ ਬਾਦਲ ਦੇ ਜਿਹਦੇ ਤੇ ਮੁੜ ਕੇ ਤੂੰ ਬਦਲਾ ਖੋਰੀ ਕੋਈ ਪਤਾ ਨਹੀਂ ਪੁਰਾਣੀ ਰੰਜਿਸ਼ ਰੱਖੀ ਸਟੇਟ ਪਾਵਰ ਯੂਜ਼ ਕੇ ਉਤੇ ਪਰਚਾ ਦਰਜ ਕੀਤਾ ਤੂੰ ਚਲੋ ਉਹ ਵੀ ਛੱਡ ਦਿੰਨੇ ਆ ਫਿਰ ਤੁਸੀਂ ਆਏ ਅਖੀਰ ਬੋਕਰ ਪਾਰਟੀ ਦੇ ਵਿੱਚ ਬੋਕਰ ਦੇ ਵਿੱਚ ਤੇ ਫਿਰ ਤੁਸੀਂ ਕੇਜਰੀਵਾਲ ਦੇ ਪਹਿਰੇ ਹੱਥ ਵੀ ਲਾਇਆ ਥੱਲੇ ਜਾ ਕੇ ਨੀਵੇਂ ਹੋ ਕੇ ਜਦੋਂ ਤੁਹਾਨੂੰ ਉਹਨਾਂ ਚੀਫ ਮਿਨਿਸਟਰ ਬਣਾਇਆ ਔਰ ਚੀਫ ਮਿਨਿਸਟਰ ਬਣਾਉਣ ਵਾਸਤੇ ਪਹਿਲਾਂ ਫੁਲਕਾ ਸਾਹਿਬ ਨੂੰ ਕਢਵਾਇਆ ਡਾਕਟਰ ਗਾਂਧੀ ਸਾਹਿਬ ਨੂੰ ਕਢਵਾਇਆ ਛੋਟੇਪੁਰ ਸਾਹਿਬ ਤੇ 2 ਲੱਖ ਰੁਪਏ ਦਾ ਘਟਿਆ ਇਲਜ਼ਾਮ ਲਾ ਕੇ ਜਿਹੜੀ ਅੱਜ ਤੱਕ ਵੀਡੀਓ ਤੁਸੀਂ ਛਾਇਆ ਨਹੀਂ ਕੀਤੀ ਫਿਰ ਉਹਨੂੰ ਕਢਵਾਇਆ ਫਿਰ ਖਹਿਰੇ ਨੂੰ ਕਢਵਾਇਆ ਮੈਂ ਤਾਂ ਬਹੁਤ ਉਸ ਸਪਾਈਕਦੂ ਦਾ ਧੰਨਵਾਦ ਕਰਦਾ ਕਿ ਮੈਂ ਠੀਕ ਜਗ੍ਹਾ ਤੇ ਬੈਠਾ ਹਾਂ ਇਹ तितਲੀ ਦੱਸੀ ਜਰਾ ਕਿੱਥੇ ਕਿੱਥੇ ਬੈਠੀ ਚਾਰ ਥਾਵਾਂ ਤੇ ਬੈਗੀ तितਲੀ ਤੇਰੀ ਔਰ ਜਿਹੜੇ ਤੁਸੀਂ ਪਿੱਛੇ ਖੜੇ ਕੀਤੇ ਹੁੰਦੇ ਜਿਹੜੇ ਆਉਂਦੇ ਨੇ ਬੰਦੂਆ ਮਜ਼ਦੂਰ ਬਾਹਰ ਤਾਂ ਬੋਲਦੇ ਕੋਈ ਨਹੀਂ ਨਾ ਐਨਐਸਐ ਦੇ ਖਿਲਾਫ ਬੋਲਦੇ ਨੇ ਨਾ ਸ਼ੁਭ ਕਰਨ ਦੀ ਮੌਤ ਦੇ ਖਿਲਾਫ ਬੋਲੇ ਨਾ ਬੀਜੇਪੀ ਦੇ ਤਸ਼ੱਦਦ ਦੇ ਖਿਲਾਫ ਬੋਲੇ ਨਾ ਹਰਿਆਣਾ ਪੁਲਿਸ ਦੇ ਖਿਲਾਫ ਜ਼ੁਬਾਨ ਖੁੱਲੀ ਉਥੇ ਤੇਰੇ ਪਿੱਛੇ ਆਣ ਕੇ ਕਿਉਂਕਿ ਹਿਫਾਜ਼ਤ ਹੈ ਹਾਊਸ ਤੁਹਾਡਾ ਵਾ ਗਵਰਨਮੈਂਟ ਤੁਹਾਡੀ ਮਾਰਸ਼ਲ ਤੁਹਾਡੇ ਪੁਲਿਸ ਤੁਹਾਡੀ ਸਪੀਕਰ ਤੁਹਾਡਾ ਤੇ ਉਹਦੇ ਪਿੱਛੇ ਆਣ ਕੇ ਉਹ ਸਾਰੀਆਂ तितਲੀਆਂ ਨੇ ਕੋਈ ਬੀਜੇਪੀ ਦੀ तितਲੀ ਚੱਕ ਕੋਈ ਅਕਾਲੀ ਦਲ ਚੋਂ ਕਿਸੀ ਹੋਈ ਤਿਤਲੀ ਜਿਹੜੀ ਉਹਨਾਂ ਨੇ ਕੱਢ ਛੱਡੀ ਸੀਗੀ ਉਹ ਤਿਤਲੀ ਚੱਕ ਕੇ ਲਿਆਂਦੀ ਤੂੰ ਕੋਈ ਕਾਂਗਰਸ ਦੀ ਤਿਤਲੀ ਚੱਕ ਕੇ ਲਿਆਂਦੀ ਤੂੰ ਜਲੰਧਰ ਵਿੱਚ ਤਾਜੀ ਤਿਤਲੀ ਚੱਕੀ ਤੁਹਾਨੂੰ ਬੰਦਾ ਹੀ ਨਹੀਂ ਲੱਭਿਆ ਕੋਈ ਲੜਨ ਵਾਸਤੇ ਤੁਸੀਂ ਸਾਡੀ ਇੱਕ ਤਿਤਲੀ ਰਿੰਕੂ ਲੈ ਗਏ ਔਰ ਜਿਹੜੀ ਮਿਲੀ ਭੋਗਤਣਾ ਗਈ ਆ ਉਹ ਸਾਰੀ ਮੈਨੂੰ ਵੀ ਪਤਾ ਤੇ ਹਾਈ ਕਮਾਂਡ ਨੂੰ ਵੀ ਪਤਾ ਵਾ ਉਹ ਤਿਤਲੀ ਹੋ ਗਈ ਜੀ ਅੱਜ ਇੱਕ ਹੋਰ ਤਿਤਲੀ ਚੱਕੀ ਕਿਉਂਕਿ ਫਤਿਹਗੜ੍ਹ ਸਾਹਿਬ ਤੇ ਸੀਟ ਤੇ ਤੁਹਾਡੇ ਕੋਲ ਲੋਕ ਸਭਾ ਦਾ ਕੋਈ ਉਮੀਦਵਾਰ ਨਹੀਂ ਹੈ ਤੁਹਾਡੇ ਕੋਲ ਆਪਣੀ ਪਾਰਟੀ ਜਿਹੜੇ ਵਿਚਾਰੇ ਦਰਿਆ ਵਛਾਉਂਦੇ ਮਰ ਗਏ ਜਿਹੜੇ ਵਿਚਾਰੇ ਬਸ ਤੇ ਚੱਕ ਦੇ ਮਰਗੇ ਤੁਹਾਡੇ ਆਸਤੇ ਤੁਹਾਨੂੰ ਕਿਸੇ ਬੰਦੇ ਤੇ ਭਰੋਸਾ ਨਹੀਂਗਾ ਹੁਣ ਤੁਸੀਂ तितਲੀ ਚੱਕੀ ਆ ਜੀਪੀ ਉਹ ਸਾਡਾ ਅਜੀਜ਼ਾ ਉਹਨੇ ਮੁੜਿਆ ਆਣਾ ਅਖੀਰ ਚ ਉਹਨੇ ਕਾਂਗਰਸ ਵਿੱਚ ਹੀ ਆਣਾ ਜਦੋਂ ਤੁਹਾਡਾ ਸੱਤਾ ਦਾ ਨਸ਼ਾ ਜਦੋਂ ਡਾਊਨ ਹੋਇਆ ਨਾ ਉਹਨੇ ਵਾਪਸ ਇੱਥੇ ਹੀ ਆਉਣਾ ਸੁਖਤਾਲ ਖੈਰਾ ਨੇ ਕੇਚਰੀਵਾਲ ਵੱਲੋਂ ਵਿਕਰਮ ਜੀਠਿਆ ਤੋਂ ਮਾਫੀ ਮੰਗਣ ਨੂੰ ਲੈ ਕੇ ਵੀ ਮਾਨ ਸਰਕਾਰ ਤੇ ਨਿਸ਼ਾਨੇ ਸਾਦੇ ਨੇ ਖੈਰਾ ਮੁਤਾਬਕ ਉਹਨਾਂ ਤੇ ਕਈ ਪਰਚੇ ਪਏ ਪਰ ਅੱਜ ਤੱਕ ਉਹਨਾਂ ਨੇ ਕਿਸੇ ਤੋਂ ਵੀ ਮਾਫੀ ਨਹੀਂ ਮੰਗੀ ਜਦ ਕਿ ਕੈਂਚੀਵਾਲ ਇੱਕ ਮਾਰਹਣੀ ਦੇ ਕੇਸ ਵਿੱਚ ਮਜੀਠੀਆ ਤੋਂ ਮਾਫੀ ਮੰਗ ਕੇ ਸੀ ਜਿਸ ਲਈ ਖੁਦ ਸੀਐਮ ਮਾਨ ਨੇ ਵੀ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਖੈਰਾਂ ਨੇ ਇਸ ਦੌਰਾਨ ਕਿਸਾਨਾਂ ਨੂੰ ਲੈ ਕੇ ਵੀ ਸੀਐਮ ਮਾਨ ਨੂੰ ਤਿੱਖੇ ਸਵਾਲ ਪੁੱਛੇ ਨੇ ਅਖੇ ਜੀ ਖੈਰੇ ਦਾ ਤਾਂ ਸਟੈਂਡ ਹੀ ਕੋਈ ਨਹੀਂ ਆ ਮੇਰੀ ਲੱਤ ਦਿਖਾਈ ਜਰਾ ਕਰਨ ਆ ਲੱਤ ਉੱਥੇ ਹੀ ਆ ਜਿੱਥੇ ਪਹਿਲਾਂ ਪੰਜਾਬ ਵਾਸਤੇ ਸੀ ਉੱਥੇ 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 ਹੀ ਖੜੀ ਆ ਤੇ ਉੱਥੇ ਹੀ ਇਹ ਗੱਡੀ ਰਹਿਣੀ ਆ ਤੇ ਤੇਰੀ ਤੇਰੀ ਆਪਣੀ ਦਿਖਾ ਜਰਾ ਔਕਾਤ ਜਦੋਂ ਕੈਂਚੀਵਾਲ ਨੇ ਮੰਗੀ ਸੀ ਨਾ ਮਾਫੀ ਬਿਕਰਮਜੀਤੋਂ ਤੋਂ ਡਰਦਿਆਂ ਨੇ ਹਾਏ ਪਰਚਾ ਡਿਫੋਰਮੇਸ਼ਨ ਦਾ ਹੋ ਗਿਆ ਇੱਕ ਤੁਚੀਅਲ ਕੇਸ ਹੋਇਆ ਸੀ ਡਿਫੋਰਮੇਸ਼ਨ ਦਾ ਮੈਂ ਕਰੇ 15 17 ਕੇਸ ਚੱਲੇ ਤੇਰਾ ਸਮੇਤ ਝੂਠਾ ਕੇਸ ਤੇ ਉਦੋਂ ਉਹਨੇ ਮਾਫੀ ਮੰਗ ਲਈ ਕਿ ਬਿਕਰਮਜੀਤਿਆ ਜੀ ਮuje ਮਾਫ ਕਰ ਦੋ ਐਵੇਂ ਕੰਮ ਦੇ ਬਹਾਨੇ ਤੇ ਕੀ ਤਰੀਕਾ ਨਹੀਂ ਭੁਗਦਿਆ ਫਿਰ ਪੰਗਾ ਕਦੇ ਨਹੀਂ ਲਿਆ ਸੀ ਫਿਰ ਸਾਡੇ ਨੌਜਵਾਨਾਂ ਨੂੰ ਬੋਰਡ ਕਦੇ ਨਹੀਂ ਲਵਾਏ ਸੀ ਜੇ ਤੈਨੂੰ ਉਦੋਂ ਨਹੀਂ ਸੀ ਯਾਦ ਕਿ ਮੈਨੂੰ ਬਹੁਤ ਕੰਮ ਰਹਿੰਦਾ ਤੇ ਮੈਂ ਤਰੀਕਾ ਨਹੀਂ ਭੁਗਤ ਸਕਦਾ ਤੇ ਸਾਰੀ ਪਾਰਟੀ ਨੇ ਅਸਤੀਫਾ ਦਿੱਤਾ ਮੈਂ ਵੀ ਦਿੱਤਾ ਫੂਲਕਾ ਸਾਹਿਬ ਨੇ ਦਿੱਤਾ ਹੋਰ ਅਮਨ ਰੋੜਾ ਜਾਂ ਹੋਰ ਜਿਹੜਿਆ ਆਮ ਆਮ ਆਦਮੀ ਪਾਰਟੀ ਦੇ ਕੁਲਤਾਰ ਕੁਲਤੂਰ ਹੋਰ ਨਾ ਕਈਆਂ ਨੇ ਦਿੱਤਾ ਤੇ ਭਗਵੰਤ ਮਾਨ ਨੇ ਵੀ ਦਿੱਤਾ ਕਿ ਮੈਂ ਬੜਾ ਨਾਰਾਜ਼ ਆ ਕਿ ਬਿਕਰਮਜੀਤ ਸਿੰਘ ਦੇ ਖਿਲਾਫ ਕਿਉਂ ਤੇ ਫਿਰ ਉਹ ਜਿਹੜਿਆ ਜਿਹੜਾ ਸੌਰੀ ਅਸਤੀਫਾ ਦਿੱਤਾ ਸੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਦਾ ਉਹ ਵਾਪਸ ਕਿਦਾਂ ਹੋਇਆ ਜ਼ਰਾ ਦੱਸਿਓ ਉਹ ਸਟੈਂਡ ਹੈ ਕਿ ਦੂਜਿਆਂ ਵਾਲਾ ਸਟੈਂਡ ਹੈ ਦੂਜਿਆਂ ਤੋਂ ਵੀ ਭੇੜਾ ਮੇਰਾ ਤਾਂ ਚੱਲ ਦੂਜਿਆਂ ਵਾਲਾ ਤੇਰਾ ਤਾਂ ਦੂਜਿਆਂ ਨਾਲੋਂ ਵੀ ਭੇੜਾ ਸਟੈਂਡ ਔਰ ਦੂਜੀ ਬਾਏ ਦੋਵੇ ਇਸ ਸਾਡੇ ਪੰਜਾਬ ਦੇ ਇੱਕ ਸੇਵਾਦਾਰ ਆ ਤੜਕੇ ਉੱਠ ਕੇ 1.5 2 2.5 ਵਜੇ ਆਪਣਾ ਕੰਮ ਸ਼ੁਰੂ ਕਰਦੇ ਤੇ ਪਿੰਡਾਂ ਤੱਕ ਲੋਕਾਂ ਦਾ ਦੁੱਧ ਪਚਾਉਂਦੇ ਆਪਣਾ পেট ਪਾਲਦੇ ਆਪਣੇ ਬੱਚਿਆਂ ਦਾ পেট ਪਾਲਦੇ ਹੋ ਗਈ ਸਟੈਂਡ ਦੀ ਗੱਲ ਉਹ ਦੱਸਦਾ ਸੀ ਅਸਤੀਫਾ ਤੋਂ ਵਾਪਸ ਕਿਤਾ ਲਿਆ ਸੀ ਕਿਸੇ ਨੂੰ ਕਿਸੇ ਨੂੰ ਪਤਾ ਵਾ ਕਿ ਭਗਵੰਤ ਮਾਨ ਨੇ ਕੇਜਰੀਵਾਲ ਬਿਕਰਮਜੀਥੇ ਵਾਲੀ ਮਾਫੀ ਤੋਂ ਆਪਣਾ ਜਿਹੜਾ ਅਸਤੀਫਾ ਵਾਪਸ ਕਿਉਂ ਲਿਆ ਕਿਤੇ ਦੱਸਿਆ ਤੁਹਾਨੂੰ ਕਿਸੇ ਨੂੰ ਆ ਗਈ ਨਾ ਸਟੈਂਡ ਵਾਲੀ ਗੱਲ ਔਰ ਹੁਣ ਤੇਰਾ ਕੀ ਸਟੈਂਡ ਹੈ ਭਾਜਪਾ ਅੰਦਰ ਵੜ ਕੇ ਪੰਜਾਬ ਦੇ ਘੱਗਰ ਦਰਿਆ ਦੇ ਉੱਤੇ ਬੈਰੀਕੇਡਿੰਗ ਕਰਕੇ ਸਾਡੇ ਸੈਂਕੜੇ ਕਿਸਾਨਾਂ ਨੂੰ ਫੱਟੜ ਕੀਤਾ ਡਰੋਨਾਂ ਦੇ ਰਾਹੀਂ ਫੇਰ ਗੈਸ ਸ਼ੈੱਲ ਤੇ ਅਖੀਰ ਸ਼ੁਭ ਕਰਨ ਦੀ ਪਿੱਛੇ ਸਿਰ 'ਚ ਗੋਲੀ ਮਾਰ ਕੇ ਉਹਦੇ ਹੱਤਿਆ ਕਰ ਦਿੱਤੀ ਆ ਹੈ ਤੇਰਾ ਸਟੈਂਡ ਕੋਈ ਡਰਦਾ ਹੀ ਆ ਨਾ ਤੂੰ ਬੀਜੇਪੀ ਤੋਂ ਔਰ ਜਿਹੜੀ ਐਨਐਸਐ ਲਾਈ ਸੀ ਅਮਰਪਾਲ ਹੋਣਾ ਤੇ ਉਹਦੇ ਸਾਥੀਆਂ ਤੇ ਦਿਬਰੂਗੜ੍ਹ ਜੇਲ੍ਹ ਭੇਜਿਆ ਜਿਹੜੇ ਵਿਚਾਰੇ ਹੁਣ ਅੱਜ 22-23 ਦਿਨ ਤੋਂ ਭੁੱਖ ਹੜਤਾਲ ਤੇ ਬੈਠੇ ਆ ਉਹ ਕਿਹਨੇ ਲਵਾਏ ਸੀ ਜਰਾ ਦੱਸੀ ਜਰਾ ਲੋਕਾਂ ਨੂੰ ਚੰਗੀ ਤਰ੍ਹਾਂ ਕੀ ਤੂੰ ਬੀਜੇਪੀ ਦੇ ਨਾਲ ਉਹਨਾਂ ਨੂੰ ਸਮਰਪਿਤ ਨਹੀਂਗਾ ਕਿ ਆ ਚੱਕੋ ਪੁਲਿਸ ਡਿਪਾਰਟਮੈਂਟ ਸਾਡਾ ਤੁਸੀਂ ਜੋ ਕਰਨਾ ਹੈਗਾ ਬੀਜੇਪੀ ਵਾਲੇ ਕੇਂਦਰ ਸਰਕਾਰ ਨੇ ਤੁਸੀਂ ਕਰੋ ਚਲੋ ਮੈਂ ਤੁਹਾਡੇ ਆਖੇ ਸਭ ਕੁਝ ਇਹਨੂੰ ਕਹਿੰਦੇ ਨੇ ਸਟੈਂਡ ਤੇ ਮੈਂ ਜਦੋਂ ਮੈਨੂੰ ਐਲੋਪੀ ਤੋਂ ਹਟਾਇਆ ਸੀ ਇਹਨੇ ਆਪਣੇ ਕੇਜਰੀਵਾਲ ਸਾਹਿਬ ਨੇ ਟਵਿੱਟਰ ਦੇ ਰਾਹੀਂ ਮੈਂ ਆਪਣਾ ਪੂਰਾ ਬਰਕਰਾਰ ਰੱਖਿਆ ਸਟੈਂਡ ਮੈਂ ਮੇਰੇ ਲਈ ਸੈਲਫ ਰਿਸਪੈਕਟ ਪੱਗ ਦੀ ਸ਼ਾਨ ਨੰਬਰ 1 ਹੈ ਇਤਿਆਦ ਜਿਹੜੇ ਅਹੁਦੇ-ਉਦੇ ਨੰਬਰ 2 ਤੇ ਮੈਂ ਭਵਾ ਕੇ ਮਾਰਿਆ ਅਹੁਦਾ ਤੇ ਮੁੜ ਕੇ ਤੁਹਾਡੇ ਹਾਲ ਕਦੀ ਕੀਤੀ ਨਹੀਂ ਤੇ ਪਰਮਾਤਮਾ ਵਾਹਿਗੁਰੂ ਨੇ ਮੈਨੂੰ ਪਲਟ ਤੋਂ ਦੁਬਾਰਾ ਜਿਤਾ ਕੇ ਤੁਹਾਡੀ ਬੋਕਰ ਦੀ ਜ਼ਮਾਨਤ ਜ਼ਬਤ ਕਰਕੇ ਮੈਨੂੰ ਪੰਜਾਬ ਦੀ ਵਿਧਾਨ ਸਭਾ ਵਿੱਚ ਲੋਕਾਂ ਨੇ ਬਿਠਾਇਆ। ਉਹ ਕੀ ਸਟੈਂਡ ਵਾਲੀ ਗੱਲ ਸਿਰਫ ਇੰਨਾ ਹੀ ਨਹੀਂ ਖੈਰਾ ਨੇ ਸੀਐਮ ਮਾਨ ਤੇ ਨਿੱਜੀ ਹਮਲੇ ਬੋਲੇ ਅਤੇ ਸੀਐਮ ਮਾਨ ਦੇ ਬੱਚਿਆਂ ਨੂੰ ਲੈ ਕੇ ਸੀਐਮ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ। ਤੂੰ ਪ੍ਰਤਾਪ ਸਿੰਘ ਬਾਜਵਾ ਦੇ ਮੁੰਡੇ ਬੜੇ ਬਾਰੇ ਬੜੀ ਘੱਟੀਆਂ ਗੱਲ ਕੀਤੀ। ਖੁੱਛ 0 ਥੱਲੇ ਨਹੀਂ ਬੁਲਦੀ। ਆ ਕਿ ਕਲਾਕਾਰ ਜਿਹੜਾ ਤੂੰ ਬਣਾਉਣਾ ਚਾਹੁੰਦਾ ਆਪਣੇ ਮੁੰਡੇ ਨੂੰ ਉਹ ਪੈਸੇ ਨਾਲ ਨਹੀਂ ਬਣ ਸਕਦਾ। ਤੂੰ ਫਿਲਮ ਬਣਾਉਣਾ ਚਾਹੁੰਦਾ ਉਹ ਕਲਾਕਾਰ ਬਣ ਨਹੀਂ ਸਕਦਾ। ਕੀ ਗੱਲ ਕਲਾਕਾਰ ਤੂੰ ਹੀ ਬਣ ਸਕਦਾ ਸਿਕਲ। ਉਕਲਾ ਕਰ ਰਹਿ ਕਿਥੋਂ ਦਾ ਦੱਸ ਨੂੰ ਜਰਾ ਤੈਨੂੰ ਲੋਕੀ ਤੇਰਾ ਨਾਮ ਮੈਂ ਨਹੀਂ ਕਹਿੰਦਾ ਤੇਰਾ ਨਾਮ ਰੱਖਿਆ ਲੋਕਾਂ ਨੇ ਭੰਡ ਤੇਰਾ ਨਾਮ ਰੱਖਿਆ ਲੋਕਾਂ ਨੇ ਝੰਡਾ ਉਸ ਵਿਕਰਮ ਬਾਜਵੇ ਸੌਰੀ ਪ੍ਰਤਾਪ ਸਿੰਘ ਬਾਜਵੇ ਦਾ ਬੇਟੇ ਦਾ ਨਾਮ ਹੈਗਾ ਵਿਕਰਮ ਉਹਦਾ ਕੋਈ ਨਾਮ ਰੱਖਿਆ ਕਿਤੇ ਕਿਸੇ ਤਰੀਕੇ ਨਾਲ ਔਰ ਪੰਜਾਬ ਦੀ ਇਹ ਇੱਕ ਹਰ ਮਾਂ ਪਿਓ ਦੀ ਕੋਸ਼ਿਸ਼ ਹੁੰਦੀ ਕਿ ਅਸੀਂ ਆਪਣੇ ਬੱਚੇ ਦੀ ਅੱਛਾ ਭਵਿੱਖ ਪੈਦਾ ਕਰੀਏ ਪ੍ਰਤਾਪ ਸਿੰਘ ਬਾਜਵਾ ਆਪਣੇ ਬੱਚੇ ਦੇ ਅੱਛੇ ਭਵਿੱਖ ਵਾਸਤੇ ਯਤਨਸ਼ੀਲ ਹੈ ਜਿਹੜੇ ਕਿ ਸਾਰੇ ਯਤਨਸ਼ੀਲ ਨੇ ਤੇਰੇ ਵਾਂਗੂੰ ਨੇਗੇ ਭਗਵੰਤ ਸਿੰਘ ਮਾਨ ਤੇ ਪਹਿਲੇ ਬੱਚੇ ਛੱਡ ਦਿੱਤੇ ਉਹ ਵਿਚਾਰੇ ਤੇਰੇ ਬੱਚੇ ਰੋਂਦੇ ਫਿਰਦੇ ਤੇਰੀ ਲੜਕੀ ਤੇਰੇ ਜੋਤਰ ਜੋ ਤੁਸੀਂ ਪਹਿਲੀ ਘਰ ਵਾਲੀ ਦੇ ਨਾਲ ਮਿਸਬੀਹੇਵ ਕਰਦੇ ਕੁੱਟਦੇ ਮਾਰਦੇ ਸੀ दारू ਪੀ ਕੇ ਉਹਨੇ ਆਣ ਕੇ ਪਬਲਿਕ ਡੋਮੇਨ ਚ ਕੀਆ ਪ੍ਰਤਾਪ ਬਾਜਵਾ ਦੇ ਕਿਸੇ ਬੱਚੇ ਨੇ ਪ੍ਰਤਾਪ ਬਾਜਵਾ ਦੇ ਉੱਤੇ ਇਦਾਂ ਦੀ ਕੋਈ ਇਲਜ਼ਾਮ ਲਾਇਆ ਕਦੀ ਇਹ ਤੇਰੀ ਮਾਨਸਿਕਤਾ बोल ਰਹੀ ਹੈ ਔਰ ਜਿਹੜਾ ਤੁਸੀਂ ਉਹ ਦਿਨ ਵਿਧਾਨ ਸਭਾ ਚ ਉਂਗਲਾਂ ਕਰ ਕਰਕੇ ਕਰਦੇ ਸੀਗੇ ਉਹ ਚੀਫ ਮਿਨਿਸਟਰ ਦੇ ਅਹੁਦੇ ਦੀ ਤੂੰ ਬਿਲਕੁਲ ਜਿਹੜੀ ਉਹ ਏਡੇ ਵੱਡੇ ਪੱਧਰ ਤੇ ਉਹਦੀ ਤੋਹੀਨ ਕਰ ਦਿੱਤੀ ਉਹਨੂੰ ਇੰਨਾ ਨੀਵਾ ਕਰ ਦਿੱਤਾ ਕਿ ਅੱਜ ਪੰਜਾਬ ਦੇ ਚੀਫ ਮਿਨਿਸਟਰ ਦੇਖੋ ਮੈਂ ਕਿਸੇ ਦਾ ਕੋਈ ਸਪੋਰਟਰ ਨਹੀਂ ਲੇਕਿਨ ਅਮਰਿੰਦਰ ਸਿੰਘ ਨੂੰ ਲੋਕੀ ਕਹਿੰਦੇ ਸੀ ਕੈਪਟਨ ਸਾਹਿਬ ਆ ਰਹੇ ਨੇ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿੰਦੇ ਸੀ ਵੱਡੇ ਬਾਦਲ ਸਾਹਿਬ ਆ ਰਹੇ ਨੇ ਜੀ ਹਾਲਾਂਕਿ ਮੈਂ ਤਾਂ ਐਦਾਂ ਰਿਹਾ ਉਹਨਾਂ ਦੇ ਨਾਲ ਪਰਚੇ ਮੇਰੇ ਤੇ ਵੀ ਉਹਨਾਂ ਨੇ ਦਰਜ ਕੀਤੇ ਨੇ ਪਰ ਅੱਜ ਕੀ ਕਹਿੰਦੇ ਉਹ ਜਾਂਦਾ ਭਗਵੰਤ ਉਹ ਜਾਂਦਾ ਭਗਵੰਤ ਤੈਨੂੰ ਤੂੰ ਤੂੰ ਕਰਕੇ ਬੁਲਾਉਂਦੇ ਬਿਕੋਜ਼ that that is the respect that you have earned from the people of Punjab ਰਿਸਪੈਕਟ ਦੂਵੇ ਟਰੈਫਿਕ ਹੁੰਦੀ ਆ ਤੂੰ ਰਿਸਪੈਕਟ ਦੇਂਗਾ ਤੇ ਰਿਸਪੈਕਟ ਲਵੇਂਗਾ ਉਹ ਦਿਨ ਤੋਂ ਮੈਨੂੰ ਕਹਿੰਦਾ ਸੀ ਕਿ ਮੈਨੂੰ ਤੂੰ ਕਰਕੇ ਕਿੱਦਾਂ ਬੁਲਾਉਣਾ ਤੇ ਅੰਦਰ ਆਪਣੇ ਇੱਕ ਐਡੇ ਹੰਕਾਰ ਚ ਬੋਲ ਰਿਹਾ ਸੀਗਾ ਤੈਨੂੰ ਅੰਦਰ ਵੀ ਕਹਾ ਸੀਗਾ ਕਿ ਰਿਸਪੈਕਟ ਲੈਣ ਵਾਸਤੇ ਪਹਿਲਾਂ ਆਪਣੇ ਕੁਲੀਗਸ ਨੂੰ ਰਿਸਪੈਕਟ ਦੇਣੀ ਸਿੱਖੋ ਪਰ ਤਉਹ ਨੂੰ ਹੰਕਾਰ ਹੀ ਇੰਨਾ ਜ਼ਿਆਦਾ ਹੋ ਗਿਆ ਮੈਨੂੰ ਲੱਗਾ ਦਾ ਸੁਖਵੀਰ ਬਾਦਲ ਨੂੰ ਟੀਚਰਾਂ ਕਰਦੇ ਹੁੰਦੇ ਸੀ ਉਹਨਾਂ ਦੇ ਨਾਮ ਕਿੱਦਾਂ ਲੈਂਦਾ ਸੀਗਾ ਸਿਮਰੋ ਹੁਣ ਤੇਰੇ ਤੁਹਾਡੇ ਪਰਿਵਾਰ ਦੇ ਮਤਲਬ ਕੋਈ ਬੋਲੇ ਤਾਂ ਪੁਲਿਸ ਚਾੜ ਦੇਣਾ ਉੱਤੇ ਪਰਚਾ ਦਰਜ ਕਰਾ ਦੇਣਾ ਔਰ ਦੋਸਤੋ ਮੈਂ ਇਹਨੂੰ ਇਹਦੇ ਸਾਹਮਣੇ ਕਿਹਾ ਕਿ ਭਗਵੰਤ ਤੂੰ ਝੂਠਾ ਪਰਚਾ ਦਰਜ ਕੀਤਾ ਮੇਰੇ ਉੱਤੇ ਕੋਈ ਇਹਦੇ ਕੋਲ ਜਵਾਬ ਨਹੀਂ ਸੀਗਾ ਤੁਸੀਂ ਆਖੇ ਮੇਰੀਆਂ ਮਿੰਨਤਾਂ ਕੱਢਦੇ ਸੀ ਮੈਂ ਕਿਹਾ ਤੇਰੀ ਵੀਡੀਓ ਆ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਆ ਜੇ ਤੂੰ ਕਹਿੰਦਾ ਸੀਗਾ ਕਿ ਖੇਰਾ ਤਾਂ ਬੜਾ નિર્ਦੋਸ਼ ਬੰਦਾ ਵਾ ਖੇਰੇ ਦੇ ਨਾਲ ਬੜੀ ਜਾਤੀ ਹੋ ਰਹੀ ਹੈ ਉਹਦੇ ਨਾਲ ਵਿਂਡੇਟਾ ਹੋ ਰਿਹਾ ਵਾ ਮੈਂ ਪਾਰਲੀਮੈਂਟ ਵਿੱਚ ਗੱਲ ਚੱਕੂਗਾ ਉਹੀ ਪਰਚਾ ਕਿ ਮੇਰੇ ਤੇ ਦਰਜ ਕੀਤਾ ਇਹਨਾਂ ਨੇ ਔਰ ਮੈਂ ਜਿਹੜੀ ਗੱਲ ਕਹਿ ਰਿਆ ਸੀਗਾ ਕਿ ਸੁਖਬੀਰ ਸਿੰਘ ਬਾਦਲ ਨੂੰ ਪੇਚਣਾ ਕਰਦਾ ਸੀ ਅਖੇ ਜੀ 25 ਸਾਲ ਰਾਜ ਕਰਨਾ ਉਹ ਨਹੀਂ ਨਾ ਹੈਗਾ ਅੱਜ ਉੱਥੇ ਕਿਤੇ ਵੀ ਉਹਨਾਂ ਦੀ ਪਾਰਟੀ ਡਾਊਨ ਆ ਕੇ ਤਿੰਨ ਸੀਟਾਂ ਦੇ ਇਹ ਜਿਹੜੀ ਆ ਨਾ ਸੱਤਾ ਰਾਜ ਸੱਤਾ ਇਹ ਪੱਕੀ ਨਹੀਂ ਰਹਿੰਦੀ ਹੁੰਦੀ ਕਦੀ ਕਿਸੇ ਦੇ ਕੋਲ ਇੱਥੇ ਤਾਂ ਵੱਡੇ ਵੱਡੇ ਰਾਜੇ ਮਹਾਰਾਜੇ ਨਹੀਂ ਲੱਭੇ ਮੁੜ ਕੇ ਕਿਸੇ ਨੇ ਉਹਨਾਂ ਦੇ ਉਹਨਾਂ ਦੀ ਮਜ਼ਾਰ ਤੇ ਜਾ ਕੇ ਜੁੱਤੀ ਵੀ ਨਹੀਂ ਮਾਰੀ ਹੈਗੀ ਐ ਇੰਨਾ ਹੰਕਾਰ ਮਤ ਕਰ ਇੰਨਾ ਹੰਕਾਰ ਮਤ ਕਰ ਅੱਤ ਤੇ ਖੁਦਾ ਦਾ ਫੈਰ ਹੁੰਦਾ ਇਹ ਹੰਕਾਰ ਕਮ ਡਾਊਨ ਟੂ ਯਰ ਗਰਾਊਂਡ ਕਮ ਡਾਊਨ ਟੂ ਗਰਾਊਂਡ ਤਨ ਲੋਕਾਂ ਨੇ ਇਲੈਕਟ ਕੀਤਾ ਵਾ ਕੰਮ ਕਰਨ ਵਾਲੇ ਨੇ ਪੰਜਾਬ ਤੇ ਬਾਰਡਰ ਖੁਰਵਾਉਣ ਵਾਲਾ ਪਾਕਿਸਤਾਨ ਦੇ ਨਾਲ ਗੈਰ ਪੰਜਾਬੀਆਂ ਦਾ ਕਾਨੂੰਨ ਬਣਾਉਣ ਵਾਲਾ ਜਿਹੜਾ ਹਿਮਾਚਲ ਪ੍ਰਦੇਸ਼ ਗੁਜਰਾਤ ਔਰ ਰਾਜਸਥਾਨ ਤੇ ਉਤਰਾਖੰਡ ਨੇ ਬਣਾਏ ਹੋਏ ਨੇ ਤਾਂ ਕਿ ਸਾਡੇ ਬੱਚਿਆਂ ਦੀਆਂ ਨੌਕਰੀਆਂ ਗੈਰ ਪੰਜਾਬੀ ਆਣ ਕੇ ਬਾਹਰੋਂ ਨਾ ਖੋਲ ਮੀਥੇਰ ਝੂਠ ਬੋਲਦਾ ਸੀਗਾ एवरीथिंग ਕੈਨ ਬੀ ਪ੍ਰੋਵੈਂਟਿਡ ਵਿਧਾਨ ਸਭਾ ਇਜ਼ ਐਨ ਆਟੋਨਮਸ ਬੋਡੀ ਅਸੀਂ ਕੋਈ ਮਤਾ ਪਾਸ ਕਰ ਸਕਦੇ ਹਾਂ ਕੋਈ ਕਾਨੂੰਨ ਬਣਾ ਸਕਦੇ ਹਾਂ ਇੱਕ ਵੀ ਬੱਚਾ ਹਰਿਆਣੇ ਦਾ ਨੌਕਰੀ ਨਹੀਂ ਲੈ ਸਕਦਾ ਲਿਆਉਦੇ ਜੇ ਤੁਹਾਡੇ ਤੋਂ ਨਹੀਂ ਕਰ ਹੁੰਦਾ ਲਿਆਉ ਸੋ ਤੋਂ ਇਧਰਲੇ ਪਾਸੇ ਸੱਤਾ ਤੁਹਾਨੂੰ ਦੱਸਾਂਗੇ ਕਿ ਕਿੱਦਾਂ ਅਸੀਂ ਪੰਜਾਬ ਦੇ ਨੌਜਵ ਕੇਵਲ ਪੰਜਾਬ ਦੇ ਨੌਕਰੀਆਂ ਨੌਜਵਾਨਾਂ ਵਾਸਤੇ ਰਹਿਣਗੀਆਂ ਅੱਜ ਤੱਕ ਸਾਰੀਆਂ ਤੁਸੀਂ ਜੇਈ ਦੀਆਂ ਪੋਸਟਾਂ ਕੱਢੀਆਂ ਉਹ ਸਾਰੀਆਂ ਗੈਰ ਪੰਜਾਬੀ ਲੈ ਗਏ ਨੇ ਔਰ ਪੇਪਰ ਲੀਕ ਹੋਇਆ ਵਾ ਸਾਰੇ ਹਰਿਆਣੇ ਦੇ ਆ ਗਏ ਨੇ ਪਹਿਲਾਂ ਤੁਸੀਂ ਬਿਜਲੀ ਬੋਰਡ ਦੀਆਂ ਕੱਢੀਆਂ ਸਾਰੇ ਰਾਜਸਥਾਨ ਤੇ ਹਰਿਆਣੇ ਦੇ ਬੱਚੇ ਆ ਗਏ ਨੇ ਕਿਉਂਕਿ ਤੁਸੀਂ ਸ਼ਰਤ ਹੀ ਨਹੀਂ ਰੱਖਦੇ ਕਿ ਬੋਨਫਾਈਦੀ ਪੰਜਾਬੀ ਹੋਣਾ ਚਾਹੀਦਾ 12ਵੀਂ 10ਵੀਂ ਦਾ ਸਰਟੀਫਿਕੇਟ ਪਹਿਲਾਂ ਲੱਗਣਾ ਚਾਹੀਦਾ ਪਹਿਲਾਂ ਨਾਟ ਲੇਟਰ ਬਾਅਦ ਕਰ ਨਕਲ ਮਾਰ ਕੇ ਪੈਸੇ ਦੇ ਕੇ ਸਕੂਲ ਐਜੂਕੇਸ਼ਨ ਬੋਰਡ ਤੋਂ ਖਰੀਦ ਕੇ ਨਾਲ ਬਾਅਦ ਚ ਨੌਕਰੀਆਂ ਦਿਵਾ ਦਿੰਦੇ ਨੇ ਔਰ ਜੇ ਇਹ ਲਾਅ ਬਣੇਗਾ ਕਿ ਕੋਈ ਵੀ ਗੈਰ ਪੰਜਾਬੀ ਆਣ ਕੇ ਇੱਥੇ ਵੋਟਰ ਨਹੀਂ ਬਣ ਸਕਦਾ ਜ਼ਮੀਨ ਨਹੀਂ ਲੈ ਸਕਦਾ ਮਾਲਕ ਨਹੀਂ ਬਣ ਸਕਦਾ ਹੀ ਵਿਲ ਨਾਟ ਬੀ ਅ ਬੋਨੋਫਾਈਟੀ ਪੰਜਾਬੀ ਗੱਲ ਮੁਕ ਜੋ 75 ਲੱਖ ਪੰਜਾਬੀ ਆਪਣਾ ਬਾਹਰ ਵਿਦੇਸ਼ਾਂ ਜਾ ਚੁੱਕਾ ਵਾ ਉਹਨਾਂ ਦੀ ਉਹਨਾਂ ਦੀ ਜਗ੍ਹਾ ਤੇ ਔਰ ਅਗਰ ਅਸੀਂ ਨਾ ਇਹ ਕਾਨੂੰਨ ਲੈ ਕੇ ਆਏ ਉਹ ਦਿਨ ਦੂਰ ਨੇਗਾ ਜਿੱਦਣ ਪੰਜਾਬ ਇੱਕ ਗੈਰ ਪੰਜਾਬੀਆਂ ਦੀ ਸਟੇਟ ਬਣ ਕੇ ਰਹਿ ਜੇਗੀ ਕਿਉਂਕਿ ਸਾਡੇ ਬੱਚੇ ਸਾਰੇ ਵਿਦੇਸ਼ਾਂ ਨੂੰ ਔਰ ਤੂੰ ਕਹਿੰਦਾ ਕਿ ਅਸੀਂ ਨੌਕਰੀਆਂ ਦੇਣੀਆਂ ਬਾਹਰੋਂ ਮੁੜੇ ਆਉਣਗੇ ਲੋਕੀ ਕਿਹੜਾ ਮੁੜ ਕੇ ਆਇਆ ਦੱਸਿਓ ਜਨਾ ਮੈਨੂੰ ਸਮਝਾਓ ਚੰਗੀ ਤਰ੍ਹਾਂ ਉਦਾਂ ਹੀ ਜਹਾਜ਼ਾਂ ਦੇ ਜ ਸੋ ਇਹ ਮੇਰੀਆਂ ਗੱਲਾਂ ਸੀਆਂ ਤਖਰਾ ਅਤੇ ਸੀਮਾਨ ਦੀ ਤਹਸਿਲ ਲੰਬੇ ਸਮੇਂ ਤੋਂ ਉੱਪਰ ਕਰਾਰੇ ਖੈਰਾ ਇਲਜ਼ਾਮ ਲਗਾਉਂਦੇ ਰਹੇ ਨੇ ਕਿ ਉਹਨਾਂ ਨੂੰ ਪੰਜਾਬ ਦੇ ਮੁੱਦੇ ਚੁਖਣ ਅਤੇ ਸਰਕਾਰ ਖਿਲਾਫ ਬੋਲਣ ਕਾਰਨ ਹੀ ਡਰਗ ਦੇ ਝੂਠੇ ਕੇਸ ਚ ਫਸਾਇਆ ਗਿਆ ਅਤੇ ਫਿਰ ਜੇਲ੍ਹ ਭੇਜਿਆ ਗਿਆ ਜਿਸ ਕਾਰਨ ਵਿਧਾਨ ਸਭਾ ਦੇ ਅੰਦਰ ਅਤੇ ਫਿਰ ਬਾਹਰ ਦੋਵਾਂ ਤਰ੍ਹਾਂ ਵਿਚਾਲੇ ਜ਼ੁਬਾਨੀ ਜੰਗ ਚੱਲਦੀ ਹੀ ਰਹਿੰਦੀ ਹੈ ਖਰ ਹਾਲੇ ਵਿਧਾਨ ਸਭਾ ਦੇ ਬਜਟ اجلاس ਤੇ ਕਈ ਦਿਨ ਬਾਕੀ ਨੇ ਤੇ ਇਹ ਜ਼ੁਬਾਨੀ ਜੰਗ ਹੋਰ ਵੀ ਤੇਜ਼ ਹੋਣ ਦੇ ਅਸਰ ਨੇ ਦੇਖਣਾ ਹੋਵੇਗਾ ਕਿ ਇਹ ਜੰਗ ਹੋਰ ਕਿਹੜੇ-ਕਿਹੜੇ ਰੰਗ ਲੈਂਦੀ ਏ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ